ਲਓ ਜੀ, ਅਸੀਂ ਜਾ ਰਹੇ ਹਾਂ ਅੰਮ੍ਰਿਤਸਰ। ਅਸੀਂ ਬਹੁਤ ਤਸ਼ੱਦਦ ਤੋਂ ਬਾਅਦ ਆਹ ਢਾਬੇ ਤੇ ਰੁਕੇ ਹਾਂ ਸੀ। ਆਹ ਪਤਾ ਨਹੀਂ ਢਾਬੇ ਦਾ ਦਸਾਂਝਾ ਵਾਲਾ ਲੈ ਉਸਤਾਦ ਜੀ, ਤਾਂ ਹੀ ਰੁਕਿਆ। ਉਸਤਾਦ ਜੀ, ਤੁਹਾਡੇ ਨਾਮ ਦੀ ਚਾਹ ਪੀਤੀ ਆ। ਤੇ ਆਹ ਦੇਖੋ ਜੀ, ਇੱਧਰ ਮੁੰਡਾ ਪਛਾਣੋ ਤਾਂ ਗੌਰ ਤਾਂ ਖਰਿਓ ਕਰਾ। ਫਾਈਵ ਐਕਸ ਤੇ ਮੁੰਡੇ ਦਾ ਲਾਤਾ ਮੂੰਹ ਚੱਕ ਕੇ। ਬਸ ਬਸ, ਓਕੇ, ਬਸ ਥੱਲੇ ਕਰ ਲੈ। ਠੀਕ ਹੈ, ਪੀ ਲੈ ਹੁਣ ਚਾਹ ਤੂੰ। ਹਾਂ ਹਾਂ, ਗੁੜਾਂ ਵਾਲੀ ਚਾਹ ਪੀ ਕੇ ਭਰਸੂ ਹੋਰੀ। ਲੈ ਆਹ ਦੇਖ, ਇੱਧਰ ਦਾ ਦੇਖ, ਕੀ ਗੱਲਾਂ ਕਰਦਾ।
ਮੈਂ
ਖੜ ਜਾ, ਇੱਕ ਲਾਂਬਾ ਲੈਣਾ ਬਾਈ ਤੂੰ। ਕਿਵੇਂ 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 ਕਿਵੇਂ?
ਮਾ ਚਾਹ ਕਹਿ ਕੇ ਗੁੜ ਵਾਲੀ ਦਿੱਤੀ ਆ, ਪਰ ਸ਼ੱਕਰ ਦੀ ਆ, ਗੁੜ ਤਾਂ ਚਹਾਇਆ ਉੱਤੋਂ ਦੀ।
ਗੁੜ ਚਾਹ ਤਾਂ ਵੇ, ਚਾਹ ਦੇ ਨਾਲ ਹੀ ਦਿਖਾ, ਮੇਰੇ ਲਈ ਮੁੱਕ ਗਈ।
ਬੇਈਮਾਨੀ ਹੋ ਗਈ ਸਾਡੇ ਨਾਲ, ਬੇਈਮਾਨੀ ਹੋ ਗਈ ਸਾਡੇ ਨਾਲ।
ਆਹ ਦੇਖ ਲਓ ਜੀ, ਬੇਈਮਾਨੀ ਦੇ ਪੁੜ ਖਾਲੀ ਹੁੰਦੇ ਨੇ ਕਹਿੰਦੇ।
ਤੇਰੇ ਉਸਤਾਦ ਨੇ ਬੇਈਮਾਨੀ ਕਰੀ ਹੈ।
ਕੋਈ ਨਾ, ਫਿਰ ਕਿਉਂ ਨਾ ਕਰਦੇ। ਉਹ ਪਰਸੋਂ ਸੋਹਣੇ ਹੀ ਬਹੁਤ ਆ ਰਹੇ, ਸੌਂ ਲੱਗੇ।
ਮੈਂ ਤਾਂ ਜੰਮਾ ਹੀ ਸੋਹਣਾ।
ਮੇਰੇ ਕਨੇ ਦੇਖੀ, ਮੈਂ ਦੇਖੀ ਕਿੰਨਾ ਕੁ ਸੁਣਾ ਰਿਹਾ।
ਹਾਂ ਲੈ, ਆਏ ਹਾਏ ਹਾਏ, ਬਹੁਤ ਸੋਹਣਾ ਆ ਰਿਹਾ ਸੱਚੀ। ਰਾਣੇ ਤੂੰ ਹੈ ਨਹੀਂ ਤੀ ਵਿਆਹਲੇ ਵਾਲੇ ਮੈਂ ਤੇਰੀ ਦੇਖੀ ਆ, ਪਰ ਉਰੇ ਤਾਂ ਜਮਾ।
ਗੱਲ ਤਾਂ ਸੁਣ ਹੈ ਜੱਸ, ਇੱਕ ਗੱਲ ਹੈਗੀ ਆ,
ਹਾਂ ਓਏ, ਐ ਐ ਸਿੰਕ ਦੇ ਉਰੇ ਦੇਖੀ, ਪਰਸੋਂ ਸੌਂ ਲੱਗੇ। ਆਏ ਹਾਏ,
ਆ ਤੂੰ ਫੜਦਾ ਪੈਂਦਰ ਗਲਾਸ
ਗਾਲ ਨਾ ਕੱਢ ਵਿੱਚ ਜਾਂਦੀ ਆ
ਚਲੋ ਮੈਂ ਬੀਪ ਲਾ ਦੂੰ। ਚਲੋ ਚੰਗਾ, ਐਂ ਜੇ ਕਰੀ।
ਬੀ ਪਲਾ ਦੀ ਕੀ ਐਂ ਜੇ ਕਰਦੀ ਕੀ ਕੀ ਕਰਦੀ
ਆਏ ਹਾਏ, ਪਰਸੋਂ ਸੌਂ ਲੱਗੇ
ਮੈਂ ਤਾਂ ਹੀ ਲੱਗਦਾ ਦਲਜੀਤ ਨਾਲ ਗਾਣਾ ਕਰਕੇ।
ਫਰੇਮ ਪਰਸੋਂ ਓਏ।
ਨਾਲੇ ਇੱਕ ਮਿੰਟ, ਅੱਜ ਦਾ ਰੂਟ ਜਿਹੜਾ ਅਸੀਂ ਆਇਆ ਉਹ ਸਾਰੀ ਜ਼ਿੰਦਗੀ ਯਾਦ ਰਹੂ।
ਹਾਂ, ਆ ਆ ਬੰਦਾ ਗਲਤ ਲੈ ਕੇ ਆ ਸਾਨੂੰ ਨਾ। ਆ ਇਹਦਾ ਇਹਦਾ ਵੀ ਹੱਥ ਹੈ।
ਆ ਡਰਾਈਵਰ ਦੀ ਜਿੱਧਰ ਨੂੰ ਜਿੱਧਰ ਨੂੰ ਇਹਨੇ ਕਹਿੰਦੀ ਵੀ ਇੱਧਰ ਨਹੀਂ ਰਹਿਣੇ, ਇੱਧਰ ਨੂੰ ਇਹਨੇ ਗੇਅਰ ਮਾਰਿਆ, ਉਧਰ ਨੂੰ ਖਿੱਚਦਾ ਤਾਂ ਨਹੀਂ ਜਾਣ ਤੇ ਜਿੱਧਰ ਨੂੰ ਜਾਂਦੀ ਹੈ।
ਬ్రో, ਮੈਂ ਆਈ ਨਹੀਂ ਮੈਂ ਕਦੇ।
ਆ ਲੋਕੇਸ਼ਨਾਂ ਸੈਂਡ ਕਰਦਾ ਸੀ।
ਓਏ, ਇੱਕ ਬੰਦਾ ਲੋਕੇਸ਼ਨ ਗਲਤ ਦੇਖ ਕੇ ਮੋੜ ਲੈਂਦਾ ਵੀ ਚੱਲ ਲੋਕੇਸ਼ਨ ਪਿੱਛੋਂ ਦੀ ਲੱਗੀ।
ਉਹ ਤੂੰ ਤਾਂ ਅੰਮ੍ਰਿਤਸਰ ਆ ਕੇ ਵੀ ਨੀ ਸਾਫ ਬੋਲਣ ਲੱਗਿਆ। ਮੈਨੂੰ ਤਾਂ ਇਹਦੀ ਫਰਕ ਪੈ ਜੂ।
ਹਜੇ ਮੋਗੇ ਪਹੁੰਚਿਆ, ਹਜੇ ਅੰਮ੍ਰਿਤਸਰ ਪਹੁੰਚੇ ਹੀ ਨਹੀਂ ਗਏ ਆਪਾਂ।
ਇੱਧਰ ਨਾ ਦੇਖ, ਆਏ ਹਾਏ ਹਾਏ, ਆ ਉਹੀ ਚੱਕ ਲਿਆਂਦਾ ਮੈਂ ਦਾ ਧਾਰਾਂ ਚੋਂਦਾ ਚੋਂਦਾ।
ਫੋਟੋਆਂ ਦੀ ਜ਼ੋਰ ਹੋਇਆ ਪਿਆ।
ਤੁਸੀਂ ਕੀ ਕਹਿਣਾ ਚਾਹੋਗੇ ਜੀ,
ਬਈ ਬਹੁਤ ਆਨੰਦ ਆ ਰਿਹਾ, ਕਦੇ ਇੱਧਰ ਨੂੰ ਲੱਭਣ ਲੱਗ ਜਾਂਦੇ ਕਿਸੇ ਨੂੰ, ਕਦੇ ਉੱਧਰ ਨੂੰ, ਕਦੇ ਉਹਨੂੰ ਲੋਕੇਸ਼ਨ ਪਾਵੇ।
ਇੱਧਰ ਮੈਨੂੰ ਦੁਬਾਰਾ ਪੁੱਛ ਵੀ ਕਿ ਕਿਵੇਂ ਦਾ ਫੀਲ।
ਕਿਵੇਂ ਦਾ ਫੀਲ ਹੋ ਰਿਹਾ ਜੀ?
ਥੋੜਾ ਜਿਹਾ ਮੱਛਰ ਲੜੀ ਜਾਂਦਾ ਜੀ, ਹੁਣ ਗਰਮੀ ਫੀਲ ਹੋ ਰਹੀ ਹੈ।
ਆਹ ਦੇਖ, ਆ ਦੇਖ ਦੇਖ ਦੇਖ, ਜਾਣਾ ਤਾਂ ਦੇਖ ਕਹੀ ਦੀ ਜਗ੍ਹਾ, ਤੁਸੀਂ ਲੱਤਾਂ ਮਾਰਦੇ ਹੋ ਯਾਰ। ਕੋਈ ਗੱਲ ਆ ਕੋਈ ਦੱਸੇ, ਤੁਸੀਂ ਗੰਦ ਪਾ ਰੱਖਿਆ ਓਏ।
ਇਹ ਉਹ ਹੈ ਜਿਹੜਾ ਗਧੇ ਤੋਂ ਬੰਦਾ ਬਣਾਇਆ ਸੀ,
ਜ਼ਿਆਦਾ ਡੱਬਰੀ ਪੈ ਗਿਆ
ਹੈਂ,
ਤਾਂ ਹੀ ਇਹਨੇ ਟੀਟ ਨੇ ਮਾਰਿਆ।
ਮੈਨੂੰ ਤਾਂ ਦਿਖਾ ਦਿਓ ਯਾਰ, ਮੇਰੇ ਨਾਲ ਵੀ ਗੱਲ ਕਰਾ ਲਓ।
ਹੂੰ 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 ਲਓ ਜੀ, ਆ ਸਾਡਾ ਜੱਸ ਬਾਈ ਹੈ ਤੇ ਆ ਦੁਸਾਂਝਾਂ ਵਾਲਾ, ਤੇ ਜੱਸ ਦੇ ਦੁਸਾਂਝ ਵਾਲੇ ਜਦੋਂ ਇਕੱਠੇ ਹੋ ਜਾਣ।
ਓਏ ਪਾਸੇ ਹੋ। ਖੜ ਜਾ, ਮੈਂ ਵੀ ਖੜਦਾ, ਮੈਂ ਇਹਦੇ ਮੈਂ ਫੜੂੰਗਾ।
ਹਾਂ ਹਾਂ ਹਾਂ, ਉਵੇਂ ਖੜ।
ਮੇਰੇ ਸਾਲੇ ਫ੍ਰੀ ਚ ਪ੍ਰਮੋਸ਼ਨ ਕਰੀ ਜਾਂਦੇ ਹੋ ਢਾਬੇ ਦੀ।
ਨਾ ਨਾ, ਉਹ ਕੱਟ ਦਾਂਗੇ ਆਪਾਂ, ਕੱਟ ਦਾਂਗੇ।
ਹਾਂ, ਜੱਸ ਤੇ ਦੁਸਾਂਝਾਂ ਵਾਲਾ ਇਕੱਠੇ, ਇੱਕ ਇੱਕੋ ਪੋਜ ਦੋਨਾਂ ਦਾ ਦੇਖੋ ਬਈ, ਇੱਕੋ ਪੋਜ ਜਦੋਂ ਇਕੱਠੇ ਹੋ ਜਾਣ, ਦੋ ਯਾਰ ਮਿਲ ਬੈਠੇਂਗੇ। ਹੂੰ ਹੂੰ ਉਹ ਵੀ ਚਲੋ ਕੋਈ ਨਹੀਂ, ਪੈਕ ਪੈ ਜਾਣਗੇ।
ਬਸ ਮੇਰਾ ਢਿੱਡ ਢਿੱਡ ਨਿਕਲਿਆ ਹੋਇਆ ਇਕੱਲਾ। ਇਹ ਅੰਦਰ ਕਰਾ।
ਆ ਜੱਸ ਬਾਈ ਆਪਣਾ ਦੇਖੋ, ਜੱਸ ਜੱਸ ਢਿੱਲੋਂ, ਯੋ baby.
ਕਿਉਂ ਦੇਖ, on the horse baby, on the horse in the in.
ਹੂੰ ਉਧਰ ਆਹਾ ਆਹ ਦੇਖੋ ਕੌਣ ਹੈ।
ਓਏ ਉਧਰ ਨਾ ਪ੍ਰਮੋਸ਼ਨ ਨਾ ਕਰ ਉਧਰ। ਆ ਦੇਖ, ਆ ਬੰਦੇ ਨੇ ਲੋਕੇਸ਼ਨਾਂ ਗਲਤ ਭੇਜੀਆਂ ਨੇ ਸਾਨੂੰ।
ਨਾ ਨਾ, ਹੂੰ ਇਹਨੇ ਲੋਕੇਸ਼ਨ ਬਹੁਤ ਗਲਤ ਭੇਜੀ ਹੈ।
ਓਏ ਆਹ ਕਿਉਂ ਦਿਖਾਈ ਜਾਂਦਾ, ਸਲੈਬਾਂ ਕਿਉਂ ਦਿਖਾਈ ਜਾਂਦਾ ਯਾਰ?
ਹਾਂ ਅੱਛਾ, ਲੈ ਬਈ ਇਹ ਆਹ ਲੋ ਜੀ, ਜਿਹੜੀ ਇਹਦੀ ਅੱਖਾਂ ਦੇ ਵਿੱਚ ਦੀ ਰੋਡ ਹੈ, ਉਹ ਰੋਡ ਆਉਂਦਾ ਜਿੱਥੋਂ ਦੀ ਅਸੀਂ ਲੰਘੇ ਆ।
ਲੰਘਿਆ
ਹੂੰ ਜੋ ਰਾਹ ਅਸੀਂ ਗਏ ਆ। ਯਾ ਬੇਬੀ, ਓ ਓ ਬੇਬੀ, ਬਹੁਤ ਸੋਹਣੇ ਆ ਨੇ ਸ਼ੈਂਕ ਜੇ ਓਏ।
ਹੈ। ਸ਼ੈਂਕ ਤਾਂ ਹੀ ਆ, ਸ਼ੈਂਕ ਤਾਂ ਆਪਾਂ ਟਾਟਾ ਦਾ ਲਵਾਇਆ ਹੋਇਆ। ਕਹਿੰਦਾ ਬਹੁਤ ਸੋਹਣੇ ਸ਼ੈਂਕ ਆ ਰਹੇ ਨੇ ਓਏ।
ਹੂੰ
ਸਿੰਕ ਸਿੰਕ।
ਅਸੀਂ ਆਪਦੀ ਨਵੀਂ ਗੱਡੀ ਤੇ ਆਏ ਆ ਜੀ ਸਾਡੀ।
ਕੀ ਹੁੰਦੇ ਨੇ? ਹੂੰ
ਆਰੇ ਸਾਬਣ ਜੀ ਇਹਨੂੰ ਜਾ ਉਹਦੇ ਨੇ ਹੱਥ ਇਹਨੂੰ ਰੜੀ ਚਲੀ ਜਾਣੇ
ਕੀ ਕਹਿੰਦਾ ਉਹ ਕਰੀ ਉਧਰ
ਉਹ ਹੱਥ ਧੋ ਲੈ ਬਈ ਜਿਹੜੇ ਉਹ ਤੇ
ਡੀਜ਼ਲ ਵਾਲੇ।
ਨਾ ਹੁਣ ਤਾਂ ਡੀਜ਼ਲ ਡੂਜ਼ਲ
ਡੀਜ਼ਲ ਵਾਲੇ।
ਉਹਦਾ ਡੀਜ਼ਲ ਗੱਡੀ ਕਿੰਨੀ
ਆ ਗੱਡੀ ਦਾ ਮੱਥਾ ਟਿਕਾਉਣ ਆਏ ਜੀ ਅਸੀਂ ਅੰਮ੍ਰਿਤਸਰ।
ਹੂੰ ਹੂੰ ਤੇ ਇੱਕ ਆਹ ਗੱਡੀ ਖੜੀ ਆ ਬਈ,
ਤੇ
ਮੱਥੇ ਆਪਦੇ ਟਿਕਾਉਂਦੇ ਫਿਰਦੇ ਨੇ।
ਆਹ ਗੱਡੀ ਖੜੀ ਆ ਆਪਣੀ ਇੱਕ।
ਤੇ ਅਗਲੀ ਵਾਰੀ ਪਤਾ ਕੀ ਆ ਬਈ, ਤੈਨੂੰ ਮੈਂ
ਹੂੰ
ਨਾ ਤੁਸੀਂ ਗਏ ਕਿਹੜੇ ਰੋਡ ਸੀਗੇ?
ਦੱਸਦਾ ਅਗਲੀ ਉਹ ਚੱਲ ਉਹ ਤਾਂ ਛੱਡ ਦੇ, ਅਗਲੀ ਵਾਰੀ ਬਾਬਾ ਸੁੱਖ ਰੱਖੇ ਆਹੀ ਐ ਹਾਂ
ਉਹ
ਡਿਫੈਂਡਰਾਂ ਤੇ ਆਵਾਂਗੇ,
ਡਿਫੈਂਡਰਾਂ ਦੇ ਵਿੱਚ
ਸਾਰੀਆਂ ਗੱਡੀਆਂ 'ਚ ਇਸ ਵਾਰ ਅਸੀਂ ਆਹ ਗੱਡੀ ਦਾ ਮੱਥਾ ਟਿਕਾਉਣ ਆ ਰਹੇ ਹਾਂ। ਅਗਲੀ ਵਾਰ ਡਿਫੈਂਡਰ,
ਅਗਲੀ ਵਾਰੀ ਅੱਠ ਡਿਫੈਂਡਰ ਅੱਠ ਡਿਫੈਂਡਰਾਂ।
ਅੱਠ ਡਿਫੈਂਡਰਾਂ 'ਚ ਆਵਾਂਗੇ।
ਅੱਠ ਡਿਫੈਂਡਰਾਂ, ਬਾਬਾ ਭਲੀ ਕਰੇ, ਮਾਲਕ ਭਲੀ ਕਰੇ, ਅਸੀਂ ਅੱਠ ਡਿਫੈਂਡਰਾਂ ਸਾਰੇ ਲੈ ਕੇ ਆਵਾਂਗੇ।
ਹੂੰ ਹੂੰ
ਇਹਨੂੰ ਨਹੀਂ ਡਿਫੈਂਡਰ ਦਵਾਉਂਦੇ, ਇਹਦਾ ਪੈਰ ਨਹੀਂ ਆਉਂਦੇ ਡਿਫੈਂਡਰ ਤੇ, ਇਹਨੂੰ ਸਪਲੈਂਡਰ।
ਹਾਂ, ਇਹਦੇ ਵਾਸਤੇ ਉਹ ਦੂਜੀ
ਨਵਾਂ
ਫੋਟੋ ਖਿਚਾਉਣੀਆਂ ਨੇ।
ਪਰਸੂ ਪਰਸੂ
ਹਾਂ
ਨਵਾਂ ਦਵਾ ਦਾਂਗੇ ਸਪਲੈਂਡਰ ਉਹਨੂੰ
ਨਹੀਂ, ਇਹਨੂੰ ਉਹ ਦੂਜੀ ਗੱਡੀ ਬੁੱਕ ਕਰਾਈ ਹੈ ਜਿਹੜੀ ਉੱਥੇ ਆਪਣੀ ਡੜੱਬੇ ਮਿਲ
ਸਪਲੈਂਡਰ ਹੋ ਗਿਆ ਯਾਰ, ਛੇ ਮਹੀਨੇ ਹੋ ਗਏ
ਪੈਡਲਾਂ ਹੀ
ਜਾਂਦੀ ਨਾ, ਡੜੱਬੇ ਮਿਲ ਜਾਂਦੀ ਹੈ ਉਹ ਗੱਡੀ।
ਆਹ ਵੀ ਵੀਡੀਓ ਬਣਾਈਏ।
ਕੀ ਕਹਿ ਰਹੇ ਹੋ?
ਇਹ ਕਹਿੰਦਾ ਮੈਂ ਕਰਕੇ ਮੈਂ ਮੈंने ਆਪਾਂ ਅੱਠ ਡਿਫੈਂਡਰ ਲੈ ਕੇ ਆਏ, ਕਹਿੰਦਾ ਆਪਣਾ ਸਪਲੈਂਡਰ ਸੀਲ ਹੋਇਆ ਕਿਹੜਾ ਉੱਤੇ ਉਹ ਲੈ ਕੇ ਆਉਣਾ।
ਮੈਂ ਛੇ ਮਹੀਨੇ ਹੋ ਗਏ ਉਹਦਾ ਕੰਮ ਕਰਾਉਣਾ, ਸਾਲ ਬਾਅਦ।
ਸੋ ਤੁਸੀਂ ਆ ਇੱਧਰ ਨਾ ਕਰਿਓ, ਇੱਧਰ ਹੀ ਦੇਖਿਓ।
ਹਾਂ
ਪ੍ਰਮੋਸ਼ਨ ਹੋ ਜਾਂਦੀ ਹੈ ਇੱਧਰ।
ਓਏ ਸੈਲਫੀ ਕਰਦੇ ਇੱਕ, ਸਾਰੇ ਬਾਹਰੇ ਆ ਜਾਓ।
ਲਾਈ ਉਹਨੂੰ ਬਾਈ ਨੂੰ
ਏ ਉਹ ਲੈ ਜਾ
selfie, selfie stick on the fit.
ਬਾਬੇ, ਮੈਂ ਤਾਂ ਇਹੀ ਲੱਗਦਾ ਜਿਵੇਂ ਤਾਲ
ਹੂੰ ਮੈਂ ਕੱਟਦਾ
ਦਿਖਾਓ ਉਧਰ, ਉਹ ਸੈਲਫੀ ਕਰ ਰਿਹਾ ਉਹ ਦਿਖਾ।
ਤੂੰ ਤਾਂ ਐ ਲੱਗਦਾ
ਸਾਡਾ ਬਾਈ ਸੈਲਫੀ ਉਹ ਹੋ ਗਿਆ ਲੈ, ਉਹ ਪ੍ਰਮੋਸ਼ਨ
ਕੀ ਹੋ ਗਿਆ? ਅੱਛਾ, ਪ੍ਰਮੋਸ਼ਨ ਕਿੱਦਾਂ? ਰਾਣੇ ਨੂੰ ਉਧਰ ਕਰੀ ਕਹਿੰਦਾ ਉਹ ਹੋ ਗਿਆ, ਮੈਂ ਕੀ ਕਹਿੰਦਾ ਪ੍ਰਮੋਸ਼ਨ। ਐਂ ਦਿਖਾ ਦੇ ਕਰ ਲੈ, ਸੈਲਫੀਆਂ ਦੇਖ ਲੈ, ਸੈਲਫੀਆਂ ਐ ਹੋ ਰਹੀ ਹੋ ਰਹੀਆਂ ਨੇ ਸੈਲਫੀਆਂ ਦੇਖੋ।
ਮੈਂ
ਲੈ ਦੇਖੋ ਸੈਲਫੀਆਂ ਵਾਲੇ ਮੂੰਹ ਤਾਂ ਦੇਖ ਲਓ ਸੈਲਫੀਆਂ ਵਾਲੇ। ਆਹ ਦੇਖ, ਆ ਸੇ ਆ ਆਓ, ਓਏ ਹੋਏ ਹੋਏ ਹੋਏ, ਤੇਰਾ ਹੁਸਨ ਰਾਣੇ, ਤੇਰਾ ਹੁਸਨ।
ਹਾਂ ਕਿੱਤੇ ਵੱਜਾ ਓਏ ਹੋਏ ਇੱਟ ਵਜੂ ਥੱਲੋਂ।
ਤੇਰਾ ਹੁਸਨ
ਮੈਂ ਤਾਂ ਇਹ ਉਹ ਚ ਵੀ ਇਹੀ ਜੀ ਲੱਗਦਾ ਹੁੰਦਾ ਯਾਰ, ਬਸ ਕੱਲਾ ਤੇਰੇ ਕੁੜਤਾ ਜਾਂ ਨਹੀਂ ਪਾਇਆ ਹੋਇਆ।
ਇੱਕ ਦਾੜੀ ਵੀ ਕਰੀ ਹੋਈ ਸੀ
ਓਏ ਇੱਥੇ ਦੇਖ, ਇੱਥੇ ਦੇਖ, ਇੱਥੇ ਵਾਲਾ ਆ ਦੇ, ਆ ਦੇਖ ਬਲੌਗ ਦੇਖ ਇੱਧਰ।
ਅੱਜ ਵਾਲੀ ਅੱਜ ਵਾਲੀ ਚ ਪਰਸੋਂ ਪਰਸੋਂ ਹੋਈ ਪਈ ਐ। ਆ ਦੇਖ ਮੈਂ ਅੱਜ ਵਾਲੀ ਵੀਡੀਓ ਚ ਪਰਸੋਂ ਪਰਸੋਂ ਹੋਈ ਪਈ ਐ।
ਪਰਸੋਂ ਦਾ ਸੋਹਣਾ ਹੋਇਆ ਹੋਇਆ ਪਿਆ ਕੰਮ।
ਇਹ ਥੋੜੀ ਹੈ, ਦੇਖ ਕਿਉਂ ਆਉਂਦੇ ਨੇ ਸ਼ੈਂਕ।
ਆ ਦੇਖ,
ਸਿੰਕੇ ਦਾ ਉਹ ਪਹਿਲੇ
ਆ ਤਾਂ ਆ ਤਾਂ ਉਹ ਲੱਗਦਾ ਟੁੱਟੀ ਜੀ ਪੰਜਾਬੀ ਵਿੱਚ ਮੈਨੂੰ ਕਹਿੰਦੀ ਤੇਰੇ ਗੀਤ ਮੈਨੂੰ ਸੱਚੀ ਬਹੁਤ ਚੰਗੇ ਓਏ।
ਫਤਿਹ ਲੱਗਾ ਹੈ
ਆ ਉਰੇ ਤਾਂ ਦਿਓ ਯਾਰ, ਸਿੰਕ ਦਿਓ ਯਾਰ ਉਰੇ ਤਾਂ ਦੇਖਤਾ ਸੀ ਰਮੇਸ਼।
ਸਿੰਕੋ ਐ ਦਵਾ
ਹਾਂ
ਹਾਂ ਪੰਜਾਬੀ।
ਆ ਤਾਂ ਤੂੰ ਆ ਤਾਂ ਤੂੰ ਉਹ ਚ ਵੀ ਕਰਦਾ ਤੀ ਲਵ ਯੂ ਮੇਰੇ ਯਾਰ ਓਏ।
ਨਾ ਖੜ ਜਾ ਖੜ ਜਾ ਖੜ ਜਾ ਨਾ ਜਾ ਜਾ ਦੀ
ਇਹਦਾ ਇਹਦਾ ਫੇਵਰੇਟ ਹੋਇਆ ਇਹ ਸਟੈਪ।
ਆ ਫੇਵਰਟ ਆ ਹੁੰਦਾ ਦੀ ਆ ਦੇਖਿਆ
ਨਾ ਕਾ ਫੜੀ ਐ ਵੀ ਕਰ ਦਿੰਦਾ, ਇੱਕ ਐ ਵੀ ਕਰ ਦਿੰਦਾ, ਲੱਤ ਨਾ ਮਾਰੀ ਇਹ ਕਹਿੰਦਾ
ਐ ਰੀ ਐ।
ਆ ਦੇਖ, ਆ ਦੇਖ, ਆ ਦੇਖੋ ਜੀ, ਸਾਰੇ ਆਪਣੇ ਆਪਣੇ ਪੈਟ ਸਟੈਪ
ਮੇਰੇ ਮੇਰੇ ਫੁੱਫੜ ਦਾ ਸਟੈਪ ਪਤਾ ਫੇਵਰੇਟ ਕੀ ਹੁੰਦਾ ਸੀਗਾ? ਹੈ ਜਦੋਂ ਐਂ ਕਰ ਰੱਖਦਾ ਉਹ ਬਾਬਾ ਬਾਬਾ, ਜਾਂ ਮੇਰੇ ਤਾਏ ਦਾ ਦੇਖੀ ਉਹਦਾ ਇੱਕ ਸੀਗਾ ਐ ਐ ਐ
ਇੱਕ ਆ ਇੱਕ ਆਇਆ ਹੋਰ ਇਹ ਪਹਿਲਾ
ਐ ਵੀ ਕਰ ਦਿੰਦੇ।
ਹਾਂ
ਆ ਆ ਬਾਲਾ ਪਹਿਲਾਂ ਹਰੀਆਂ
ਤੇਰਾ ਵੀ ਇਹ
ਹਾਂ
ਕਚੀਚੀਆਂ ਦਾ ਲਈ ਚੱਲੀ ਜਾਂਦਾ।
ਵੀ ਮਾੜਾ ਹੋ ਗਿਆ ਦੀ ਕੁਛ ਦੱਸ।
ਲੋਰ ਇੱਥੇ ਤੱਕ ਚਾੜੀ ਹੁੰਦੀ ਸੀ ਤੰਬੀ ਵਿਆਹ।
ਓਏ ਓਏ, ਰ- ਰਾਣੇ ਵਾਲਾ ਦਿਖਾਉਣਾ, ਰਾਣੇ ਉਹ ਬੈਠ ਕੇ ਵਾਲਾ ਕਰਕੇ ਦਿਖਾ।
ਕਿਹੜਾ
ਬੈਠ ਕੇ ਐ ਉਹ ਛਾਲਾਂ ਜਿਹੀਆਂ ਮਾਰ ਦੇਣਾ।
ਇੱਧਰ ਕਰਕੇ ਗਾਣਾ ਇੱਧਰ
ਓਏ ਜਿਹੜੇ ਛਾਲਾਂ ਜਿਹੀਆਂ ਮਾਰ ਦਿੰਦਾ ਐ ਐ ਐ।
ਹੈ, ਕਿਵੇਂ ਵਾਲਾ? ਉਹਦਾ ਯਾਰ ਯਾਦ ਨਹੀਂ।
ਓਏ ਜ- ਸਭ ਕੁਝ ਯਾਦ ਹੈ। ਕਾਵੜ ਵੇਲੇ ਮੰਨ ਲੈ, ਹਾਂ ਕਾਵੜ ਕਾਵੜ ਲੈਣੀ। ਹਾਂ ਐ ਨਹੀਂ।
ਹਾਂ
ਓਏ ਯਾਰ ਜਿਵੇਂ ਮੋਜੀ ਕਰਦਾ ਸੀ। ਅਰ ਆ ਫੜੀ ਜਸ ਫੜੀ। ਦੇ- ਦੇਖੀ ਇਹ ਇੱਕ ਇੱਕ ਨਾ ਫੇਵਰੇਟ ਡਰੈਸ ਆ ਐ ਉਹ ਤੂੰ ਬਾਲੇ ਖੂਨੀਆਂ ਹੀ ਘੁਮਾਉਂਦਾ ਸੀ ਨਾਲ ਉਹਦੇ।
ਉਹ ਐ ਜਿਹੜਾ ਓਏ, ਹਾਂ ਮੈਂ ਸਮਝਦਾ।
ਡੱਡੂ ਸਟੱਪੇ ਜਿਹੇ ਸੀਗੇ ਉਹ।
ਉਹ ਪਤਾ ਕੀ ਆ, ਉਹ ਜਿਹੜਾ ਹੈਗਾ ਬਈ ਉਹ ਹਰਿਆਣਵੀ ਗੀਤ ਦੇ ਉੱਪਰ ਹੀ ਸੋਹਣਾ ਲੱਗਦਾ, ਕਿਉਂਕਿ ਹੁਣ ਆ ਨਹੀਂ ਰਿਹਾ, ਨਿਕਲ ਨਹੀਂ।
ਕਰੀ ਕਰੀ ਰਾਣੇ। ਚੱਲ ਮੈਂ ਹਟ ਜਾਤਾ ਹੂੰ ਪਾਛੇ ਰਹਿ ਨਾਚਣ ਦੇ ਜੀ ਵਰ ਕਰ,
ਹਾਂ ਉਹ ਹੁਣ ਨਿਕਲ ਨਹੀਂ ਰਿਹਾ ਜਦੋਂ ਐ ਜੇ ਕਰਦੇ ਐ ਵਾਲਾ। ਆਹ ਇਹਦੀ ਗੱਲ ਕਰ ਰਿਹਾ ਤੂੰ ਹਨਾ ਸਿਵੇ, ਜਿਹੜਾ ਐ ਕਰਕੇ ਐ ਵਾਲਾ।
ਹਾਂ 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 ਹਾਂ
ਆਹੋ ਹਾਂ ਹਾਂ।
ਅੱਜ ਹਟਾਇਆ ਨਹੀਂ ਹਟੂੰਗਾ, ਰੋਕਿਆ ਤੇ ਵੀ ਨਹੀਂ।
ਨਹੀਂ ਹਟੂੰਗਾ ਡਾਟੇ ਤੇ ਵੀ ਹੀ ਡਟੂੰਗਾ, ਆਜ ਨਹੀਂ ਸੂਹੂੰ ਗਾਟੇ ਮੈਂ ਹਟ ਜਾਤਾ ਹੂੰ ਪਾਚਨਾ ਨਾਚਣ ਦੇ ਜੀ ਵਰਕੇ ਨੇ ਹਟ ਜਾਤਾ ਹੂੰ ਪਾਚੇ ਨੇ।
ਆ ਸਿੰਮੂ ਰਹਿ ਗਿਆ ਸਟੈਪ ਦਿਖਾਉਣ ਗਣੀ। ਸਿੰਮੂ ਸਟੈਪ ਦਿਖਾਈ ਕੋਈ।
ਸਿੰਮੂ ਸਟੈਪ ਵੀਰੇ,
I need your step. Oh wow,
pulse pulse
ਡੰਗਰਾਂ ਵਾਂਗੂ ਪੈ ਗਏ।
ਐ ਯਾਰ ਹੁਣ ਆ
ਇੱਕ ਦੇ ਦੇ ਤਾਂ ਓਏ, ਇਹ ਇਹ ਇਹਦਾ ਬਾਲਾ ਪਿਆਰਾ ਤੇਰਾ।
ਦੇਖ ਲਓ ਦੇਖ ਲਓ, ਭੁੱਖ ਮਰੀ ਕਹਿੰਦੇ ਪੰਜਾਬ ਚ ਬਾਗੀ, ਕੋਈ ਭੁੱਖ ਮਰੀ ਨਹੀਂ ਪੰਜਾਬ ਚ।
ਅਰੇ ਭੈਣ ਦੀ ਭੁੱਖ ਮਰੀ ਮਿੰਤਾ ਦੇ ਦੇ
ਉਹ ਮੇਰੇ ਤਾਂ ਲੱਗਦਾ ਹੈ ਨਹੀਂ ਉਧਰ, ਉਹ ਤਿੰਨ ਲੈ ਗਿਆ।
ਉਹ ਇਹਨਾਂ ਦੇ ਲੋ ਹੁਣ ਜਿਹੜੇ ਨਾ
ਚੱਲੀਏ।
ਆਪਾਂ ਹੁਣ ਮੱਥਾ ਟੇਕ ਕੇ ਦਰਬਾਰ ਸਾਹਿਬ, ਫਿਰ ਆਪਾਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਸਾਡੇ ਨਾਲ ਬਲੌਗ ਤੁਸੀਂ ਬਣੇ ਰਹੋ। ਫਿਲਹਾਲ ਅਸੀਂ ਅੱਛਾ ਗਲਤ ਵਗ ਗਏ। ਆਹ ਦੇਖੋ, ਆਹ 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 ਗਾਈਡ ਵਾਲਾ ਬੰਦਾ ਸਾਡਾ ਸਹੀ ਹੈ।
ਮਿੰਟੂ
ਉਹ ਆ ਰਿਹਾ ਇੱਕ ਸਾਡੇ ਬਜ਼ੁਰਗ ਜੀ, ਤੁਹਾਨੂੰ ਉਹ ਤੁਹਾਨੂੰ ਉਹ ਦੇ ਦਿੰਦੇ ਆ ਬੀਲ ਜੀ। ਉਹ ਮਿੰਟੂ ਯਾਰ, ਇਹ ਤਾਂ ਪੌੜੀਆਂ ਨੇ ਯਾਰ, ਤੂੰ ਉਹ ਨਹੀਂ।
ਜੱਸ ਮੈਂ ਲੈ ਚਕਵਾ ਲਿਓ।
ਲਓ ਜੀ, ਸ੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ ਤੇ ਮੈਨੂੰ ਆਹ ਵਿਊ ਸਭ ਤੋਂ ਸੋਹਣਾ ਲੱਗਦਾ। ਲੈ ਟਿੱਡੂ ਦਾ ਦੇਖ ਲੈ ਦੰਦ ਪੜੀ ਜਾਂਦਾ ਇੱਥੇ ਵੀ। ਤੇ ਆਹ ਵਿਊ ਮੈਨੂੰ ਸਭ ਤੋਂ ਸੋਹਣਾ ਲੱਗਦਾ ਯਾਰ, ਕਿਸੇ ਬਾਹਰਲੇ ਦੇਸ਼ ਤੋਂ ਘੱਟ ਨਹੀਂ ਲੱਗਦਾ। ਸਾਡੇ ਗਾਈਡ ਸਾਹਿਬ ਜੀ ਦੱਸ ਰਹੇ ਨੇ ਕੁਛ, ਇਹ ਪਤਾ ਨਹੀਂ ਕੀ ਦੱਸ ਰਹੇ ਸੀ ਤੇ ਉਹ ਤੁਹਾਨੂੰ ਫੇਰ ਦੱਸਾਂਗੇ ਆਪਾਂ ਕਦੇ। ਤੇ ਇੱਧਰ ਬਲੌਗ ਵੀ ਬਣ ਰਹੇ ਨੇ ਨਾਲ ਨਾਲ ਦੇਖੋ, ਕਿਉਂਕਿ ਇਹ ਵਿਊ ਹੀ ਬੜਾ ਸੋਹਣਾ ਲੱਗਦਾ ਇੱਥੇ, ਹਰ ਇੱਕ ਨੂੰ ਜੀਅ ਕਰਦਾ ਕਿ ਇਹ ਵਿਊ ਆਪਾਂ ਕੈਪਚਰ ਕਰੀਏ ਆਪਣੇ ਫੋਨਾਂ ਦੇ ਵਿੱਚ, ਹਨਾ। ਸੋ ਪਹਿਲਾਂ ਜਦੋਂ ਅਸੀਂ ਆਉਂਦੇ ਹੁੰਦੇ ਸੀਗੇ ਪਹਿਲਾਂ, ਸ਼ਾਇਦ ਸੱਤ ਅੱਠ ਸਾਲ ਪਹਿਲਾਂ, ਉਦੋਂ ਇੱਥੇ ਇੰਨਾ ਖੂਬਸੂਰਤ ਨਜ਼ਾਰਾ ਨਹੀਂ ਸੀਗਾ, ਪਰ ਹੁਣ ਜਿੱਦਾਂ ਜਿੱਦਾਂ ਹਨਾ ਡਿਵੈਲਪ ਹੋਈ ਜਾਂਦਾ ਸਾਰਾ ਕੁਛ, ਇੱਥੇ ਬਹੁਤ ਸੋਹਣਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲੈ, ਇੱਧਰ ਆ ਕੇ ਸਿਆਣੇ ਹੋ ਜਾਂਦੇ ਨੇ ਸਾਡੇ ਵਾਲੇ ਸਾਰੇ। ਦੇਖੋ ਯਾਰ, ਵਿਊ ਚੈੱਕ ਕਰੋ, ਦੇਖੋ ਕਿਸੇ ਬਾਹਰਲੀ ਕੰਟਰੀ ਤੋਂ ਸੱਚੀ ਨਹੀਂ ਘੱਟ ਲੱਗਦਾ। ਇੱਥੇ ਮੈਂ ਆਪਦੀ ਮਹਾ ਦਿਖਾਵਾਂ ਵੀ ਮਾੜਾ ਮੋਟਾ ਟਰੈਕਟਰ ਹੈਗਾ ਏ, ਤੇ ਇੱਥੋਂ ਦੀ ਮੈਂ ਬਲੌਗ ਕੱਢਿਆ ਤੇ ਦੇਖੋ ਯਾਰ ਤੁਸੀਂ ਨਜ਼ਾਰਾ। ਸੋ ਫਿਰ ਹੁਣ ਅਸੀਂ ਮੱਥਾ ਟੇਕਾਂਗੇ ਤੇ ਫਿਰ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਵਾਂਗੇ। ਇੱਧਰ ਰਾਣਾ ਜੀ ਆ ਰਹੇ ਨੇ ਸਾਡੇ, ਇੱਧਰ ਬਾਈ ਮਿਲ ਗਿਆ। ਤੇ ਆਹ ਦੇਖੋ ਯਾਰ, ਮੈਨੂੰ ਸਭ ਤੋਂ ਸੋਹਣੀ ਕਲਿੱਪ ਲੱਗੀ ਇਹ।
ਤੇ ਅਸੀਂ ਮੱਥਾ ਟੇਕ ਲਿਆ ਜੀ। ਤੇ ਇੱਧਰ ਆ ਦੰਦ ਪਾੜ ਰਹੇ ਨੇ, ਦੇਖ ਲਓ, ਪਤਾ ਨਹੀਂ ਇਹਨੂੰ ਕੀ ਲੱਭਿਆ, ਸਾਰੇ ਰਸਤੇ ਦੰਦ ਪਾੜਦੇ ਨੇ। ਤੇ ਜੋੜਾ ਘਰ ਤੋਂ ਅਸੀਂ ਜੋੜੇ ਲੈ ਕੇ, ਜੋੜੇ ਪਾ ਕੇ ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ ਜੀ। ਇੱਧਰ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਲੌਗ ਐਂਡ ਹੁੰਦਾ ਜੀ।